ਸਤਿ ਸ਼੍ਰੀ ਅਕਾਲ ਜੀ, Reegam Threads ਦੇ ਉੱਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਫਸਟ ਆਰਟੀਕਲ ਹੈ ਜਿਹੜਾ, ਇਹ ਟੈਬੀ ਲਾਈਨਿੰਗ ਦੇ ਵਿੱਚ ਸੂਟ ਹੈ ਜੀ। ਟੈਬੀ ਲਾਈਨਿੰਗ ਦੀ ਡਿਜੀਟਲ ਪ੍ਰਿੰਟਡ ਤੁਹਾਨੂੰ ਸ਼ਰਟ ਮਿਲੂਗੀ। ਟੈਬੀ ਲਾਈਨਿੰਗ ਦਾ ਹੀ ਨਾਲ ਦੁਪੱਟਾ ਲੱਗਿਆ ਹੋਇਆ। ਮਸਲੀਨ ਦੀ ਸਲਵਾਰ ਦੇ ਪੌਂਚੇ ਤੇ ਵਰਕ ਕੀਤਾ ਹੋਇਆ ਜੀ ਤੇ ਸ਼ਰਟ ਦੇ ਫਰੰਟ ਤੇ ਬਹੁਤ ਸੋਹਣੀਆਂ ਲੈਸਾਂ ਲਗਾ ਕੇ ਡਿਜ਼ਾਈਨਿੰਗ ਕੀਤੀ ਹੋਈ ਆ। ਬਹੁਤ ਹੀ ਫਾਈਨ ਫੈਬਰਿਕ ਦੇ ਵਿੱਚ ਸੂਟ ਨੇ। ਇਹ ਵਾਲੇ ਸੂਟ ਕਾਟਨ ਦੇ ਵਿੱਚ ਮੈਚਿੰਗ ਸੂਟ ਹੈ ਜੀ। ਸ਼ਰਟ ਤੇ ਬਹੁਤ ਸੋਹਣਾ ਸਟ੍ਰਿਪਸ ਦੇ ਸੈਲਫ ਵੀਵਿੰਗ ਕੀਤੀ ਹੋਈ ਹੈਗੀ। 799 ਰੁਪਏ ਫ੍ਰੀ ਸ਼ਿਪਿੰਗ ਇਹਦਾ ਪ੍ਰਾਈਸ ਰਹੂਗਾ। ਨੈਕਸਟ ਆਰਟੀਕਲ ਹੈ ਜੀ ਜਿਹੜਾ, ਬਹੁਤ ਹੀ ਸੋਹਣਾ ਇਹ ਔਰਗੈਂਜ਼ਾ ਦੇ ਵਿੱਚ ਸੂਟ ਹੈਗਾ। ਨਾਲ ਮਸਲੀਨ ਦੀ ਸਲਵਾਰ ਲੱਗੀ ਹੋਈ ਹੈ ਜੀ, ਔਰਗੈਂਜ਼ਾ ਦਾ ਹੀ ਨਾਲ ਦੁਪੱਟਾ ਵਰਕ ਵਾਲਾ। ਸ਼ਰਟ ਦੇ ਫਰੰਟ ਤੇ ਨੈਕ ਬਣੀ ਹੋਈ ਹੈ, ਘੇਰੇ ਤੇ ਬਹੁਤ ਸੋਹਣੇ ਫਲਾਵਰ ਬਣੇ ਨੇ ਤੇ ਸਲਵਾਰ ਦੇ ਪੌਂਚੇ ਤੇ ਫਲਾਵਰ ਬਣੇ ਨੇ ਜੀ। ਨੈਕਸਟ ਆਰਟੀਕਲ ਤੁਹਾਨੂੰ ਚਿਨੋਨ ਦੇ ਵਿੱਚ ਪੋਜੀਸ਼ਨ ਵਰਕ ਵਾਲੇ ਸੂਟ ਮਿਲਣਗੇ ਜੀ। 855 ਰੁਪਏ ਪਰ ਮੀਟਰ ਦੇ ਵਿੱਚ ਇਹ ਫੈਬਰਿਕ ਮਿਲੂਗਾ। ਤੁਸੀਂ ਲਹਿੰਗੇ ਵਾਸਤੇ, ਸ਼ਰਟ ਵਾਸਤੇ ਜਾਂ ਜੋ ਵੀ ਤੁਸੀਂ ਇਹਦਾ ਆਰਡਰ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਕਰ ਸਕਦੇ ਹੋ ਜੀ। 2.5 ਮੀਟਰ ਦਾ ਤੁਹਾਨੂੰ ਫੈਬਰਿਕ ਮਿਲੂਗਾ। 850 ਰੁਪਏ ਮੀਟਰ ਜੀ। ਮਿਨੀਮਮ ਕੱਟ 2.5 ਮੀਟਰ ਰਹੂਗਾ, ਉਸ ਤੋਂ ਘੱਟ ਦਾ ਬੁਕਿੰਗ ਨਹੀਂ ਹੋਊਗੀ ਜੀ। 855 ਰੁਪਏ ਮੀਟਰ ਇਹਦਾ ਪ੍ਰਾਈਸ ਹੈਗਾ। ਫ੍ਰੀ ਸ਼ਿਪਿੰਗ ਰਹੂਗੀ ਜੀ ਆਲ ਓਵਰ ਇੰਡੀਆ ਦੇ ਵਿੱਚੋਂ। ਤੁਸੀਂ ਜਿੱਥੋਂ ਮਰਜ਼ੀ ਬੁਕਿੰਗ ਕਰਦੇ ਹੋ, ਕੋਈ ਵੀ ਐਕਸਟਰਾ ਡਿਲੀਵਰੀ ਚਾਰਜੇਸ ਨਹੀਂ ਪੈਣਗੇ। ਇਹਨਾਂ ਦੀ ਤੁਸੀਂ ਪਰ ਮੀਟਰ ਦੇ ਅਕੋਰਡਿੰਗ ਬੁਕਿੰਗ ਕਰਵਾ ਸਕਦੇ ਹੋ ਜੀ। ਚੈਨਲ ਤੇ ਤੁਸੀਂ ਪਹਿਲੀ ਵਾਰੀ ਆਏ ਹੋ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਜੀ। ਇਹ ਵਾਲੀ ਆਈਟਮ ਬਹੁਤ ਹੀ ਗ੍ਰੇਸਫੁਲ ਜਿਹੇ ਸੂਟ ਬਣਦੇ ਨੇ ਜੀ। ਜੇ ਤੁਸੀਂ ਕੱਲੀ ਸ਼ਰਟ ਲੈ ਕੇ ਨਾਲ ਪਲੇਨ ਸਲਵਾਰ ਲਗਵਾਉਂਦੇ ਹੋਗੇ ਤਾਂ ਬਹੁਤ ਹੀ ਸੋਹਣਾ ਸੂਟ ਰੈਡੀ ਹੁੰਦਾ ਹੈਗਾ। ਲਹਿੰਗੇ ਵਾਸਤੇ ਵੀ ਇਹ ਵਾਲੀ ਆਈਟਮ ਬਹੁਤ ਜ਼ਿਆਦਾ ਸੇਲ ਹੁੰਦੀ ਹੈ ਜੀ ਤੇ ਸ਼ਰਟ ਦੇ ਫੈਬਰਿਕ ਲਈ ਵੀ। ਜਿਹੜਾ ਇਹ ਵਾਲਾ ਆਰਟੀਕਲ ਹੈ ਜੀ, ਕਰਸ਼ ਦੇ ਵਿੱਚ ਸੂਟ ਨੇ, ਨਾਲ ਬਹੁਤ ਹੀ ਸੋਹਣਾ ਹੈਂਡ ਵਰਕ ਦਾ ਦੁਪੱਟਾ ਲੱਗਿਆ ਹੋਇਆ। ਪਲੇਨ ਸਲਵਾਰ ਮਿਲੂਗੀ ਜੀ। 3599 ਰੁਪਏ ਫ੍ਰੀ ਸ਼ਿਪਿੰਗ ਇਹਨਾਂ ਸੂਟਾਂ ਦਾ ਪ੍ਰਾਈਸ ਰਹੂਗਾ। ਸ਼ਰਟ ਤੇ ਵੀ ਹੈਂਡ ਵਰਕ ਦੀ ਬੁੱਟੀ ਦਿੱਤੀ ਹੋਈ ਹੈ ਜੀ। 2.5 ਮੀਟਰ ਦੀ ਸ਼ਰਟ ਮਿਲੂਗੀ, 2.5 ਮੀਟਰ ਦਾ ਨਾਲ ਦੁਪੱਟਾ ਮਿਲੂਗਾ ਜੀ। ਸ਼ਰਟ ਦਾ ਤੇ ਫੈਬਰਿਕ ਤੇ ਦੁਪੱਟੇ ਦਾ ਫੈਬਰਿਕ ਸੇਮ ਟੂ ਸੇਮ ਰਹੂਗਾ। ਇਹਦੇ ਨਾਲ ਤੁਹਾਨੂੰ ਕਰੇਪ ਦੀ ਪਲੇਨ ਸਲਵਾਰ ਮਿਲੂਗੀ ਜੀ। ਬਹੁਤ ਹੀ ਸੋਹਣਾ ਆਈਸਕ੍ਰੀਮ ਚਾਰਟ ਦੇ ਵਿੱਚ ਇਹ ਵਾਲੇ ਸੂਟ ਰੈਡੀ ਹੋਏ ਨੇਗੇ। ਬਹੁਤ ਹੀ ਸੋਹਣਾ ਫੈਬਰਿਕ ਹੈ ਸੂਟਾਂ ਦਾ। ਸੌਫਟ ਕਰਸ਼ ਦੇ ਵਿੱਚ ਸੂਟ ਨੇ ਜੀ। ਜਿਹੜਾ ਨੈਕਸਟ ਆਰਟੀਕਲ ਹੈ, ਕਰੇਪ ਦੇ ਸੂਟ ਨੇਗੇ। ਬਹੁਤ ਹੀ ਸੋਹਣਾ ਮੈਚਿੰਗ ਸੂਟ ਹੈਗਾ। ਇਹਦੇ ਵਿੱਚ ਸ਼ਰਟ ਦਾ ਕੱਪੜਾ 2.5 ਮੀਟਰ ਰਹੂਗਾ ਜੀ, 2.5 ਮੀਟਰ ਦੀ ਨਾਲ ਪਲੇਨ ਕਰੇਪ ਦੀ ਸਲਵਾਰ ਰਹੂਗੀ। ਪੰਜ ਰੰਗ ਅਵੇਲੇਬਲ ਨੇ ਜੀ ਸੂਟ ਦੇ ਵਿੱਚ। ਮੈਚਿੰਗ ਮੈਂ ਤੁਹਾਨੂੰ ਕਰਕੇ ਨਾਲ ਸ਼ੋਅ ਕੀਤੀਆਂ ਹੋਈਆਂ ਨੇਗੀਆਂ। ਤੁਸੀਂ ਮੈਚਿੰਗ ਵੀ ਲੈ ਸਕਦੇ ਹੋ। ਜੇ ਤੁਸੀਂ ਕੱਲੀ ਸ਼ਰਟ ਖਰੀਦਣਾ ਚਾਹੁੰਦੇ ਹੋ ਜੀ, ਤਾਂ ਤੁਹਾਨੂੰ 1220 ਰੁਪਏ ਪਰ ਮੀਟਰ ਦੇ ਅਕੋਰਡਿੰਗ ਸ਼ਰਟ ਮਿਲੂਗੀ। ਵਿਦਆਊਟ ਬਾਟਮ ਵੀ ਤੁਸੀਂ ਇਹ ਵਾਲੇ ਸੂਟ ਨੂੰ ਲੈ ਸਕਦੇ ਹੋ, ਆਲ ਓਵਰ ਵੀ ਲੈ ਸਕਦੇ ਹੋ ਜੀ। ਸ਼ਰਟ ਦਾ ਫੈਬਰਿਕ ਵੀ ਮਿਲ ਜੂਗਾ। ਇਹ ਵਾਲਾ ਜਿਹੜਾ ਫੈਬਰਿਕ ਹੈ, ਦੁਪੱਟੇ ਲਈ ਵੀ ਯੂਜ਼ ਕੀਤਾ ਜਾ ਸਕਦਾ ਜੀ। ਜੇ ਤੁਸੀਂ ਹੈਵੀ ਦੁਪੱਟੇ ਵਾਸਤੇ ਇਹ ਵਾਲਾ ਸੂਟ ਫੈਬਰਿਕ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਮੈਨੂੰ WhatsApp ਤੇ ਕੰਟੈਕਟ ਕਰ ਸਕਦੇ ਹੋ ਜੀ। ਮਿਨੀਮਮ ਕੱਟ 2.5 ਮੀਟਰ ਦਾ ਰਹੂਗਾ। ਇਹ ਵਾਲਾ ਜਿਹੜਾ ਪ੍ਰਾਈਸ ਹੈ, ਮੈਚਿੰਗ ਸੂਟ ਦਾ ਪ੍ਰਾਈਸ ਹੈ ਜੀ 3850 ਰੁਪਏ, ਫ੍ਰੀ ਸ਼ਿਪਿੰਗ ਰਹੂਗੀ। 2.5 ਮੀਟਰ ਦੀ ਸ਼ਰਟ ਹੈ, ਨਾਲ 2.5 ਮੀਟਰ ਦੀ ਨਾਲ ਪਲੇਨ ਕਰੇਪ ਦੀ ਸਲਵਾਰ ਹੈ ਜੀ। ਜੇ ਤੁਸੀਂ ਚੈਨਲ ਤੇ ਪਹਿਲੀ ਵਾਰੀ ਆਏ ਹੋ ਜੀ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ ਤੇ ਕਮੈਂਟ ਵੀ ਕਰਕੇ ਦੱਸਿਆ ਕਰੋ ਕਿ ਤੁਹਾਨੂੰ ਸਾਡੇ ਸੂਟਾਂ ਦੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਆ। ਜੇ ਚੈਨਲ ਤੇ ਪਹਿਲੀ ਵਾਰੀ ਆਏ ਹੋ, ਸਬਸਕ੍ਰਾਈਬ ਕਰ ਲਿਓ ਜੀ। ਧੰਨਵਾਦ।